ਜੈ ਸ਼੍ਰੀ ਰਾਮ। ਕੀ ਹਾਲ ਅੰਕਲ ਜੀ?
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਜੈ ਗਊ ਮਾਤਾ ਦੀ।
ਜੈ ਜੈ ਸੀਤਾਰਾਮ।
ਸੋ ਲਓ ਜੀ, ਅੱਜ ਸਾਡੇ ਬਾਲਾ ਜੀ ਸੇਵਾ ਸੰਘ ਦੇ ਸਾਰੇ ਮੈਂਬਰ ਤੇ ਪਹੁੰਚੇ ਨੇ ਗਊਸ਼ਾਲਾ। ਸਾਡੇ ਕਾਰਤਿਕ ਜੀ ਗਊ ਮਾਤਾ ਦੀ ਸੇਵਾ 'ਚ ਲੱਗੇ ਨੇ, ਸਾਡੇ ਦੀਪੂ ਜੀ, ਕੁਮਾਰ ਸਾਹਿਬ ਸਾਡੇ ਗਊਆਂ ਨੂੰ ਚਾਰਾ ਤੇ ਨਾਲ ਗੁੜ ਪਾਇਆ ਜਾ ਰਿਹਾ ਹੈ। ਅਗਾ ਲਿਆ ਬੇਟੀ ਬੇਟਾ।
ਲਿਆ ਵੀ
ਇੱਧਰ ਪਾ ਲਓ, ਇੱਧਰ ਪਾ ਲਓ।
ਇੱਧਰ ਵੀ ਪਾ ਦਿੰਦੇ ਆਪਾਂ,
ਉਹ ਉਧਰ ਵੀ ਚਲੇ ਜਾਓ ਯਾਰ,
ਇੱਕ ਵਾਰੀ ਇੱਧਰ ਤਾਂ ਪਾ ਦਈਏ।
ਇੱਧਰ ਤਾਂ ਹੋ ਇੱਧਰ ਤਾਂ ਵਾਧੂ ਪੈ ਗਿਆ।
ਗੱਠ ਇੱਧਰ ਪੈ ਗਿਆ ਅੱਗੇ ਤੱਕ।
ਅੱਗੇ ਤੱਕ ਜਿਹੜਾ ਰਹਿ ਗਿਆ ਸੀ ਪਾ ਦਿੰਦੇ।
ਆਪਣਾ ਅੱਗੇ ਵਾਲੀ
ਚੱਲ
ਦੀਪੂ ਜੇਬਾਂ 'ਚ ਪਾ ਦੇ। ਐਵੇਂ ਨਾ ਅੱਗੇ ਘੁੰਮਿਆ ਜਾਏ ਮੈਨੂੰ ਲੱਗਦਾ।
ਹਾਂ, ਐਵੇਂ ਘੁੰਮਿਆਊਗਾ ਐਵੇਂ।
ਪਾ ਦਿਓ ਇੱਧਰ, ਪੱਲਾ ਚੱਕ ਕੇ, ਆ ਪੱਲਾ ਚੱਕ ਕੇ ਪਾ ਦਿਓ।
ਜੈ ਗਊ ਮਾਤਾ ਦੀ, ਜੈ ਗਊ ਮਾਤਾ ਦੀ,
ਆ ਲਿਆਓ ਜੀ, ਲਿਆਓ ਇੱਧਰ, ਅੱਗੇ ਲਿਆਓ,
ਜਾਓ ਜੀ,
ਲਿਆਓ ਇੱਧਰ, ਬਹੁਤ ਸੰਗਤ ਹੈਗੀ ਆ ਇੱਧਰ।
ਗੁੱਸਾ ਕਰ ਲੈਣ ਦਾ।
ਬਹੁਤ ਹੀ ਆਨੰਦ ਸਵੇਰੇ ਸਵੇਰੇ ਬਾਲਾ ਜੀ ਮਹਾਰਾਜ ਦੀ ਕਿਰਪਾ ਨਾਲ ਅੱਜ ਸਾਰੇ ਭਗਤ ਸ਼੍ਰੀ ਬਾਲਾ ਜੀ ਸੇਵਾ ਸੰਘ ਦੇ ਮੈਂਬਰ ਸੇਵਾ ਕਰਦੇ ਹੋਏ।
ਜੈ ਬਾਲਾ ਜੀ, ਜੈ ਬਾਲਾ ਜੀ, ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਇਹ ਵੀ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਸਾਰੇ ਕੰਮਾਂ ਦੇ ਨਾਲ ਨਾਲ
ਅੱਗੇ ਲਿਆਓ ਜੀ,
ਪਸ਼ੂਆਂ ਦੀ ਸੇਵਾ, ਗਊ ਮਾਤਾ ਦੀ ਸੇਵਾ। ਪਸ਼ੂ ਵੀ ਇੱਕ ਇਨਸਾਨ ਦੇ ਰੂਪ ਦੇ ਵਿੱਚ ਹੁੰਦੇ ਹਨ, ਇਹਨਾਂ 'ਚ ਵੀ ਪੂਰੀ ਜਾਗ੍ਰਿਤੀ ਹੁੰਦੀ ਹੈ।
ਲਿਆਓ ਜੀ, ਲਿਆਓ ਹੋਰ ਅੱਗੇ।
ਇਹ ਵੀ ਆਪਾਂ ਨੂੰ ਆਸ਼ੀਰਵਾਦ ਦਿੰਦੇ ਨੇ। ਬਹੁਤ ਹੀ ਠੰਡ ਸਵੇਰੇ ਸਵੇਰੇ।
ਲਿਆਓ ਜੀ, ਅੱਗੇ ਆਇਓ ਅੱਗੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਰਾਧੇ ਸ਼ਾਮ ਸੀਤਾਰਾਮ।
ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ।
ਲੈ ਬਾਤ ਲੈ ਪੁੱਤਰ।
ਹੇ ਨਾਥ ਨਾਰਾਇਣ ਵਾਸੁਦੇਵਾ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਹੇ ਨਾਥ ਨਾਰਾਇਣ ਵਾਸੁਦੇਵਾ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਕ੍ਰਿਸ਼ਨ ਗੋਵਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਸ਼੍ਰੀ ਬਾਲਾ ਜੀ ਸੇਵਾ ਸੰਘ ਦੇ ਸਾਰੇ ਮੈਂਬਰ ਗਊਸ਼ਾਲਾ ਪੁੱਜੇ ਨੇ ਗਊਆਂ ਨੂੰ ਪੱਠੇ ਪਾਉਣ ਲਈ, ਸੇਵਾ ਕਰਨ ਲਈ, ਗਊਆਂ ਨੂੰ ਗੁੜ ਪਾਉਣ ਲਈ। ਸੋ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਇੱਕ ਰੋਟੀ ਗਊ ਮਾਤਾ ਦੇ ਨਾਮ ਦੀ ਜ਼ਰੂਰ ਬਣਾਇਆ ਕਰੋ। ਘਰ ਦੇ ਵਿੱਚ ਪਹਿਲੀ ਰੋਟੀ ਜਿਹੜੀ ਹੈ ਗਊ ਮਾਤਾ ਦੇ ਨਾਮ ਦੀ ਬਣਨੀ ਚਾਹੀਦੀ ਹੈ, ਕਿਉਂਕਿ ਜਿਹੜੀ ਗਊ ਮਾਤਾ ਹੈ ਉਹਦੇ ਵਿੱਚ ਤੇਤੀ ਕਰੋੜ ਦੇਵੀ ਦੇਵਤਾ ਦਾ ਵਾਸ ਹੈ। ਸੋ ਆਪਾਂ ਇਹ ਸਮਝ ਸਕਦੇ ਹਾਂ ਕਿ ਜੇ ਆਪਾਂ ਦੇਵੀ ਦੇਵਤਿਆਂ ਨੂੰ ਪੂਜਦੇ ਹਾਂ ਤੇ ਆਪਣੇ ਪਰਿਵਾਰ ਤੇ ਬਹੁਤ ਮਿਹਰ ਭਰਿਆ ਹੱਥ ਰੱਖਦੇ ਨੇ। ਆਪਾਂ ਸੇਵਾ ਕਰਦੇ ਰਹੀਏ, ਤਤਪਰ ਹੁੰਦੇ ਰਹੀਏ। ਸੋ ਗੌਰਵ ਕਾਮਰਾ ਜੀ ਅਗਲੀ ਬਾਈਟ ਦੇਣਗੇ।
ਸੋ ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਬਾਲਾ ਜੀ, ਜੈ ਗਊ ਮਾਤਾ। ਸੋ ਅੱਜ ਇੱਕੋ ਆਵਾਜ਼ ਤੇ ਸਾਡੇ ਬਾਲਾ ਜੀ ਸੇਵਾ ਸੰਘ ਦੇ ਸਾਰੇ ਮੈਂਬਰ ਉੱਠ ਕੇ ਆਏ ਨੇ। ਸੋ ਇੰਨੀ ਠੰਡ ਦੇ ਵਿੱਚ ਜੇ ਆਪਾਂ ਨੂੰ ਮਹਿਸੂਸ ਹੁੰਦੀ ਹੈ ਤੇ ਇਹਨਾਂ ਗਊ ਮਾਤਾ ਨੂੰ ਵੀ ਜ਼ਰੂਰ ਹੁੰਦੀ ਹੈ। ਸੋ ਅੱਜ ਗੁੜ ਦੀ ਸੇਵਾ ਤੇ ਨਾਲ ਹਰਾ ਚਾਰਾ ਲੈ ਕੇ ਸ਼੍ਰੀ ਬਾਲਾ ਜੀ ਸੇਵਾ ਸੰਘ ਦੀ ਸਾਰੀ ਟੀਮ ਗਊਸ਼ਾਲਾ ਪਹੁੰਚੀ ਹੈ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਤੇ ਇਸੇ ਤਰ੍ਹਾਂ ਇਹਨਾਂ ਨੂੰ ਪ੍ਰੇਰਿਤ ਕਰਦੇ ਕਿ ਇਸੇ ਤਰ੍ਹਾਂ ਜਿਹੜੀ ਸੇਵਾ ਗਊ ਮਾਤਾ ਦੀ ਕਰਦੇ ਰਿਹਾ ਕਰੀਏ। ਪਰਮਾਤਮਾ ਦੇ ਅੱਗੇ ਦੁਆ ਕਰਦੇ ਹਾਂ, ਭੋਲੇ ਸ਼ੰਕਰ ਦੇ ਅੱਗੇ, ਕਿ ਸਾਰਿਆਂ ਨੂੰ ਇੰਨੀ ਬੁੱਧੀ ਤੇ ਇੰਨੀ ਤਾਕਤ ਬਖਸ਼ੀ ਕਿ ਇਸੇ ਤਰ੍ਹਾਂ ਸੇਵਾ ਦੇ ਵਿੱਚ ਲੱਗੇ ਰਹਿਣ। ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਜੈਕਾਰਾ ਵੀਰ ਬਜਰੰਗੀ, ਹਰ ਹਰ ਗਊ ਮਾਤਾ ਕੀ।
ਹਰ ਹਰ ਮਹਾਦੇਵ। ਜੈ।